ਸੋਰਠ ਮਹਲਾ ਚੌਥਾ ਪੰਚ ਪਦਾ ਅਚਰ ਚਰ ਤਾਂ ਸਿਧ ਹੋਈ ਸਿੱਧੀ ਤੇ ਬੁੱਧ ਕਾਈ ਅਚਰ ਚਰ ਤਾਂ ਸਿਧ ਹੋਈ ਸਿਤੇ ਤੇ ਬੁੱਧ ਪਾਈ ਪ੍ਰੇਮ ਕੇ ਸਾਰੇ ਲਾਗੇ ਧਨ ਪੀਤਰ ਤਾਂ ਭਰਮ ਕਾਟ ਆ ਜਾਏ ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵੜਾਈ ਗੁਰਮਤਿ ਰਾਮ ਨਾਮ ਪਰਗਾਸ ਸਰਾਰਾ ਹੋ ਸ਼ਰਣਾ ਹੀ ਰਹਾ ਇਸ ਸੰਸਾਰ ਸਭ ਆਵਣ ਜਾਣ ਮਨ ਮੂਰਖ ਚੇਤ ਅਜਾਣਾ ਹਰ ਜੀਉ ਰਹੋ ਗੁਰ ਮੇਲੋ ਤਾ ਹਰ ਨਾਮ ਸਿਮਾਣਾ ਜਿਸ ਕੀ ਬੱਥ ਸੋਈ ਪ੍ਰਭ ਜਾਣ ਜਿਸ ਨੂੰ ਦੇਸ ਉਪਾਇ ਵਸਤ ਅਨੂਪ ਅਕਤ ਅਗੰਮ ਅਗੋਚਰ ਗੁਰੂ ਉਰਾ ਅਲਖ ਲਖਾਇ ਜਿਨ ਏ ਚਾਖੀ ਸੋਈ ਜਾਣ ਗੂੰਗੇ ਕੀ ਮਠਾਈ ਰਤਨ ਲੁਕਾਇਆ ਲੁਕੇ ਨਹੀਂ ਜੇ ਕੋ ਰਖੇ ਲੁਕਾਇ ਸਭ ਕੇ ਸ਼ਤੇਰਾ ਤੂੰ ਅੰਤਰਜਾਮੀ ਤੂੰ ਸਵਨਾ ਕਾ ਪ੍ਰਭ ਸੋਈ ਜਿਸ ਨੂੰ ਦਾਤ ਕਰੈ ਸੋ ਪਾਏ ਚਰਨਾਂ ਨਿਤ ਅਵਰਣ ਕੋਈ ਜਿਸ ਨੂੰ ਦਾਤ ਕਰੈ ਸੋ ਪਾਏ ਚਰਨਾਂ ਨਿਤ ਅਵਰਣ ਕੋ ਵਾਹਿ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਹ